ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਾਂ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚਾਂਗੇ Fathegarh sahib ਖੇਤਾਂ 'ਚ ਜਿਹੜੀਆਂ ਮਸਜਿਦਾਂ ਬਣੀਆਂ ਹੋਈਆਂ ਨੇ, ਆਪਾਂ ਤੁਹਾਨੂੰ ਉਹ ਮਸਜਿਦਾਂ ਦੇ ਦਰਸ਼ਨ ਕਰਾਵਾਂਗੇ ਤੇ ਉਹਨਾਂ ਬਾਰੇ ਸਾਰਾ ਕੁਝ ਦੱਸਾਂਗੇ। ਆਪਣੀ ਵੀਡੀਓ ਨੂੰ ਲਗਾਤਾਰ ਦੇਖਦੇ ਰਹੋ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਚੱਲਦੇ ਹਾਂ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਉਹਨਾਂ ਮਸਜਿਦਾਂ ਦੇ ਕੋਲੇ ਜਮਾਂ। ਇਹ ਕਾਫੀ ਸਾਰੀਆਂ ਇਮਾਰਤਾਂ ਬਣੀਆਂ ਹੋਈਆਂ ਨੇ ਤੇ ਆਪਾਂ ਇਹਦਾ ਪਹਿਲਾਂ ਵੀ ਵਲੌਗ ਪਾਇਆ ਹੋਇਆ ਹੈਗਾ ਆਪਣੇ YouTube channel ਤੇ। ਤੇ ਹੁਣ ਵੀ ਤੁਸੀਂ ਆਪਣੀ ਵੀਡੀਓ ਦੇਖਿਓ ਲਗਾਤਾਰ। ਜਿਹੜੀਆਂ ਇੱਕ ਤਾਂ ਉਧਰਲੀ ਸਾਈਡ ਰਹੇਗੀ ਅੱਗੇ, ਉਹ ਵੀ ਆਪਾਂ ਅੱਗੇ ਚੱਲ ਕੇ ਦਿਖਾਵਾਂਗੇ ਤੁਹਾਨੂੰ। ਪਹਿਲਾਂ ਆਪਾਂ ਇਹਦੇ ਦਰਸ਼ਨ ਕਰਵਾਵਾਂਗੇ। ਤੇ ਇੱਥੇ ਕਾਫੀ ਸਾਰੀਆਂ ਬਣੀਆਂ ਹੋਈਆਂ ਨੇ, ਦਿਖਾਉਣ ਨੂੰ ਤਾਂ ਆਪਾਂ ਤੁਹਾਨੂੰ ਬਹੁਤ ਸਾਰੀਆਂ ਦਿਖਾ ਸਕਦੇ ਹਾਂ। ਕਾਫੀ ਦੂਰ ਦੂਰ ਤੱਕ ਬਣੀਆਂ ਹੋਈਆਂ, ਉਹ ਤੁਸੀਂ ਦੇਖ ਸਕਦੇ ਹੋ, ਦੂਰ ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਤੇ ਇੱਕ ਇੱਧਰਲੀ ਸਾਈਡ ਉਹ ਬਣੀ ਹੋਈ ਹੈਗੀ। ਤੇ ਪਰ ਇਹਨਾਂ ਸਾਰੀਆਂ ਵਿੱਚੋਂ ਆਹ ਜਿਹੜੀਆਂ ਦੋ ਨੇ ਇਹ ਇਮਾਰਤਾਂ, ਇੱਕ ਤਾਂ ਇਹਨਾਂ ਦੀ ਸਿਰਫ ਮੰਨ ਲਓ ਬਣਾਉਣ ਦੀ ਜਿਹੜੀ ਕਾਰੀਗਰੀ ਹੈਗੀ, ਢੰਗ ਹੈਗਾ, ਉਹ ਜਮਾਂ ਇੱਕੋ ਜਿਹਾ ਗਾ। ਤੇ ਬਾਕੀ ਇਹਨਾਂ ਨਾਲ ਥੋੜ੍ਹੀਆਂ ਜਿਹੀਆਂ ਛੋਟੀਆਂ ਬਣੀਆਂ ਹੋਈਆਂ, ਇਹ ਇਮਾਰਤਾਂ ਵੀ ਵੱਡੀਆਂ ਨੇ। ਤੇ ਆਪਾਂ ਤੁਹਾਨੂੰ ਕੋਲੇ ਚੱਲ ਕੇ ਦਿਖਾਉਣੇ ਆ। ਇਹਨਾਂ ਦੇ ਥੱਲੇ ਸੁਰੰਗਾਂ ਵੀ ਬਣੀਆਂ ਹੋਈਆਂ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਤੇ ਜਿਹੜੀ ਸੰਗਤ ਇੱਥੇ ਆਈ ਹੋਈ ਆ Fathegarh sahib, ਉਹ ਵੀ ਇੱਥੇ ਦਰਸ਼ਨ ਕਰਨ ਆਉਂਦੀ ਆ। ਤੇ ਸੁਣਨ 'ਚ ਇਹ ਆਇਆਗਾ ਵੀ ਇਹ ਪੀਰ ਫਕੀਰਾਂ ਦੀਆਂ ਮਸਜਿਦਾਂ ਨੇ, ਕਿਉਂਕਿ ਆਪਾਂ ਨੂੰ ਪਤਾ ਜਿਹੜਾ Fathegarh sahib ਦਾ ਏਰੀਆ ਗਾ, ਉਹ ਸਾਰਾ ਪਹਿਲਾਂ ਤੋਂ ਹੀ ਮੁਸਲਮਾਨਾਂ ਦਾ ਰਿਹਾ ਗਾ, ਹਨਾ। ਤੇ ਆਪਣੀ ਵੀਡੀਓ ਨਾਲ ਲਗਾਤਾਰ ਜੁੜੇ ਰਹੋ। ਚੱਲਦੇ ਆ ਮਿੱਤਰੋ ਆਪਾਂ ਅੱਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ ਉਹ ਮਸਜਿਦਾਂ ਕੋਲ, ਉਹ ਇਮਾਰਤਾਂ ਕੋਲ ਜਿਹਦੀ ਆਪਾਂ ਗੱਲ ਕਰ ਰਹੇ ਸੀ, ਜਿਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੁਸੀਂ ਦੇਖੋ, ਇੱਕ ਗੱਲ ਦੇਖਿਓ ਤੁਸੀਂ, ਆਪਾਂ ਤੁਹਾਨੂੰ ਜਮਾਂ ਕੋਲੋਂ ਦਿਖਾਉਣੇ ਆ ਇਹਨੂੰ। ਇਹਦੇ 'ਚ ਨਾ ਮੰਨ ਲਓ, ਇਹ ਮੰਨ ਕੇ ਚੱਲੋ ਵੀ ਉਸ ਟਾਈਮ ਤੇ ਜਦੋਂ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਆਪਸੀ, ਹਨਾ, ਕਿੰਨਾ ਵੀ ਵਿਰੋਧ ਸੀਗਾ ਆਪਸ 'ਚ, ਤੇ ਉਹ ਟਾਈਮ ਤੇ ਇਹਦਾ ਕਿੰਨੀ ਬਰੀਕ ਮੀਨਾਕਾਰੀ ਕੀਤੀ ਹੋਈ ਹੈ, ਇਹ ਤੁਹਾਨੂੰ ਆਪਾਂ ਕੋਲੋਂ ਦਿਖਾਉਣੇ ਹੈਗੇ। ਆਹ ਤੁਸੀਂ ਦੇਖੋ, ਥੱਲੇ ਇਹਦੇ ਨਾ ਸੁਰੰਗ ਬਣੀ ਹੋਈ ਹੈਗੀ। ਤੇ ਇੱਕ ਚੀਜ਼ ਹੋਰ ਦੇਖੋ, ਇਹਦੇ ਬਾਰ ਹੋਣਗੇ ਨਾ ਜਿਹੜੇ, ਉਹ ਦੋਨੇ ਪਾਸੇ ਹੋਣਗੇ, ਦੋਨੇ ਪਾਸੇ ਗੇਟ ਰੱਖੇ ਹੋਣਗੇ। ਆਪਾਂ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ, ਦੋਨੇ ਦੋਨੇ ਪਾਸੇ ਰੱਖੇ ਹੋਣਗੇ ਗੇਟ। ਤੇ ਆਹ ਥੱਲੇ ਸੁਰੰਗ ਜਾਂਦੀ ਹੈਗੀ ਉਧਰ। ਇਹ ਜ਼ਿਆਦਾ ਡੂੰਘੀ ਤਾਂ ਨਹੀਂ ਹੁਣ ਜਾਂਦੀ ਹੈ, ਕਿਉਂਕਿ ਇੱਥੋਂ ਕਹਿੰਦੇ ਪਹਿਲਾਂ ਗਾਹਾਂ ਨਿਕਲਦੀ ਸੀ ਅੱਗੇ ਜਾ ਕੇ, ਪਰ ਹੁਣ ਇਹ ਬੰਦ ਕਰਤੀ। ਤੇ ਪਰ ਫੇਰ ਵੀ ਕਾਫੀ ਇਹਦੇ 'ਚ ਹਨੇਰਾ ਗਾ। ਲਓ ਜੀ, ਆਪਾਂ ਚੱਲ ਕੇ ਤੁਹਾਨੂੰ ਦਿਖਾਉਣੇ ਅੱਗੇ। ਆ ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀਗਾ, ਇੱਧਰ ਵੀ ਇਹਦਾ ਦੇਖੋ ਗੇਟ ਰੱਖਿਆ ਹੋਇਆ ਹੈਗਾ ਤੇ ਇੱਧਰ ਵੀ ਗੇਟ ਰੱਖਿਆ ਹੋਇਆ। ਇਹ ਸਾਰੀ ਜਿੰਨੀ ਵੀ ਇਮਾਰਤ ਬਣੀ ਹੋਈ ਹੈ, ਇਹਦੇ ਸਾਰੀ ਦੇ ਦੋ ਦੋ ਪਾਸੇ ਗੇਟ ਰੱਖੇ ਹੋਏ ਹੈਗੇ। ਤੇ ਇਹ ਨਾ ਪਹਿਲਾਂ ਇੱਥੇ ਕਹਿੰਦੇ ਹੁੰਦੇ ਆ ਵੀ ਸੁਰੰਗ ਸੀਗੀ ਕਹਿੰਦੇ ਇੱਥੇ, ਤੇ ਉਹ ਸੁਰੰਗ ਨਾ ਅੱਗੇ ਨਿਕਲਦੀ ਸੀ ਜਾ ਕੇ। ਹੁਣ ਤਾਂ ਨਾ ਇੱਥੇ ਇਹ ਨਸ਼ੇੜੀਆਂ ਦਾ ਇੱਕ ਅੱਡਾ ਬਣਿਆ ਪਿਆ ਗਾ। ਆਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਹੁਣ ਤਾਂ ਇੱਥੇ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ, ਤਾਂ ਕਰਕੇ ਇਕੱਠ ਹੁੰਦਾ ਗਾ। ਹੁਣ ਤਾਂ ਇੱਥੇ ਆਉਂਦੇ ਨਹੀਂ ਹੋਣੇ, ਤੇ ਨਹੀਂ ਇੱਥੇ ਆ ਕੇ ਨਸ਼ੇੜੀ ਬੈਠੇ ਰਹਿੰਦੇ ਆ। ਅਸੀਂ ਖੇਤਾਂ ਵਾਲਿਆਂ ਤੋਂ ਵੀ, ਬਾਈਆਂ ਤੋਂ ਪੁੱਛਿਆ ਸੀਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਸਮਾਨ ਖਿਲਾਰਿਆ ਪਿਆ ਹਨਾ ਇੱਥੇ। ਤੇ ਇੱਥੇ ਪਹਿਲਾਂ ਸੁਰੰਗ ਸੀਗੀ ਕਹਿੰਦੇ, ਇਹ ਅੱਗੇ ਦੀ ਅੱਗੇ ਨਿਕਲਦੀ ਸੀਗੀ ਜਾ ਕੇ।
ਆ ਪਤਾ ਨਹੀਂ ਇਹ 'ਚ ਕਿਵੇਂ ਦਾ ਕੁਛ ਡਿਜ਼ਾਈਨ ਰੱਖਿਆ ਹੋਇਆ ਹੈਗਾ ਨਾ। ਤੇ ਇਹਦੀ ਛੱਤ ਆ ਜਿਹੜੀ, ਉਹ ਦੇਖੋ ਤੁਸੀਂ, ਇਸ ਤਰ੍ਹਾਂ ਗੋਲਾਈ ਦੇ ਕੇ ਪਾਈ ਜਾਂਦੀ ਸੀਗੀ, ਜਿਵੇਂ ਹੁਣ ਆਰਸੀ ਛੱਤ ਪਾ ਦਿੰਦੇ ਹੈਗੇ ਮਸਾਲੇ ਨਾਲ, ਉਵੇਂ ਨਹੀਂ ਸੀਗੀ। ਤੇ ਸਾਰਾ ਇਹ ਚੂਨਾ ਲਾਇਆ ਹੋਇਆ ਇਹਦੇ 'ਚ ਤੇ ਗੋਲਾਈ ਦੇ ਕੇ ਸਾਰੀ ਛੱਤ ਇਸ ਤਰ੍ਹਾਂ ਪਾਈ ਹੋਈ ਹੈਗੀ। ਆਪਾਂ ਤੁਹਾਨੂੰ ਉੱਪਰ ਵੀ ਚੱਲ ਕੇ ਦਿਖਾਉਣੇ ਆ ਇਹਨੂੰ। ਚਲੋ ਆਪਾਂ ਆਹ ਰਸਤੇ ਚੱਲਦੇ ਆਂਗੇ ਹੁਣ। ਜਿਵੇਂ ਆਪਾਂ ਤੁਹਾਨੂੰ ਡਿਜ਼ਾਈਨ ਦੀ ਗੱਲ ਦੱਸੀ ਸੀ ਵੀ ਇਹਦੇ 'ਚ ਬਰੀਕ ਬਰੀਕ ਮੀਨਾਕਾਰੀ ਕੀਤੀ ਹੋਈ ਆ। ਆਹ ਤੁਸੀਂ ਦੇਖੋ, ਇਹਦੇ 'ਚ ਕਿੰਨੇ ਜ਼ਿਆਦਾ ਆਲੇ ਰੱਖੇ ਹੋਏ ਆ ਤੇ ਅੱਗੇ ਦੀ ਅੱਗੇ ਐਂ ਗੇਟ ਰੱਖੇ ਹੋਏ ਹੈਗੇ। ਆਹ ਤੁਸੀਂ ਦੇਖੋ, ਜਿਹੜਾ ਇਹਦੇ ਉੱਪਰ ਡਿਜ਼ਾਈਨ ਪਾਇਆ ਹੋਇਆ ਨਾ, ਉਹ ਡਾਇਮੰਡ ਕੱਟ ਪਾਇਆ ਹੋਇਆ ਹੈਗਾ। ਆਹ ਤੁਸੀਂ ਦੇਖ ਸਕਦੇ ਹੋ। ਤੇ ਇਮਾਰਤ ਇਹ ਥੋੜ੍ਹੀ ਹੈਗੀ, ਛੋਟੀ ਆ, ਪਰ ਇਹਦੇ ਰਸਤੇ ਇੰਨੇ ਜ਼ਿਆਦਾ ਬਣਾਏ ਹੋਏ ਆ ਨਾ, ਆਪਾਂ ਨੂੰ ਖੁਦ ਨਹੀਂ ਪਤਾ ਲੱਗਣਾ ਵੀ ਕਿੱਧਰ ਦੀ ਕਿੱਧਰ ਲੰਘਣਾ ਹੈਗਾ। ਤੇ ਹੈਗੀ ਇੱਥੋਂ ਤੱਕ ਹੀ ਇਹ, ਤੁਸੀਂ ਦੇਖ ਸਕਦੇ ਹੋ, ਆਹ ਮਸਜਿਦ ਮੰਨ ਲਓ ਹੈਗੀ ਇਹ ਮਸਜਿਦ ਆ। ਆਹ ਉਹਨਾਂ ਦੀਆਂ ਉਹ ਬਣੀਆਂ ਹੋਈਆਂ ਨੇ, ਕਬਰਾਂ ਬਣੀਆਂ ਹੋਈਆਂ ਮੁਸਲਮਾਨਾਂ ਦੀਆਂ, ਹਨਾ। ਤੇ ਆਪਾਂ ਤੁਹਾਨੂੰ ਸਾਰੀ ਚੱਲ ਕੇ ਦਿਖਾਉਣੇ ਹੈਗੇ। ਆਹ ਦੇਖੋ, ਉੱਪਰੋਂ ਵੀ ਛੱਤ ਇਹਦੀ ਵੀ ਗੋਲਾਈ ਦੇ ਕੇ ਬੰਦ ਕੀਤੀ ਹੋਈ ਹੈਗੀ। ਤੇ ਇੱਧਰ ਦੀ ਇਸ ਤਰ੍ਹਾਂ ਦੇ ਰਸਤੇ, ਤੁਸੀਂ ਰਸਤੇ ਦੇਖੋ ਯਾਰ, ਇਹਦੇ ਕਿੰਨੇ ਗੇਟ ਰੱਖੇ ਹੋਏ ਹੈਗੇ। ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਣਾ ਵੀ ਕਿੱਥੋਂ ਆਪਾਂ ਕਿੱਧਰ ਦੀ ਕਿੱਧਰ ਵੜੀ ਜਾਂਦੇ ਹੈਗੇ। ਪਰ ਹੁਣ ਇਹਨਾਂ ਦੀ ਨਾ ਥੋੜ੍ਹੀ ਜਿਹੜੀ ਹਾਲਤ ਹੈਗੀ, ਉਹ ਖਰਾਬ ਹੁੰਦੀ ਜਾਂਦੀ ਆ, ਤੇੜਾਂ ਖਾਈ ਜਾਂਦੀ ਆ। ਇਹ ਛੱਤਾਂ 'ਚ ਵੀ ਤੇੜਾਂ ਆ ਗਈਆਂ ਹੁਣ ਇਹਦੇ, ਕਿਉਂਕਿ ਇਹਦੀ ਕਿਹੜਾ ਕੋਈ ਸਾਂਭ ਸੰਭਾਲ ਹੈਗੀ। ਆਪਾਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਵੀ ਹੁਣ ਇਹ ਨਸ਼ੇੜੀਆਂ ਦਾ ਅੱਡਾ ਬਣ ਗਿਆ। ਹੁਣ ਤਾਂ ਸੰਗਤ ਆਉਂਦੀ ਹੈ ਇੱਥੇ, ਤਾਂ ਕਰਕੇ ਕੋਈ ਉਹ ਨਹੀਂ ਹੁੰਦਾ, ਨਹੀਂ ਇੱਥੇ ਰਾਤ ਰੂਤ ਨੂੰ ਕਹਿੰਦੇ ਬੈਠੇ ਰਹਿੰਦੇ ਆ। ਆਹ ਦੇਖੋ, ਡਿਜ਼ਾਈਨ ਕਿੰਨੇ ਸੋਹਣੇ ਪਾਏ ਹੋਏ ਆ। ਉਸ ਟਾਈਮ 'ਚ ਵੀ ਕਿੰਨੀ ਕਿੰਨੀ ਪੁਰਾਣੀ ਇਮਾਰਤ ਆ ਇਹ, ਗੁਰੂ ਗੋਬਿੰਦ ਸਿੰਘ ਜੀ ਵੇਲੇ ਦੀਆਂ ਇਮਾਰਤਾਂ ਨੇ ਸਾਰੀਆਂ ਕਹਿੰਦੇ ਇਹ। ਤੇ ਕਿਉਂਕਿ ਉਦੋਂ ਮੁਸਲਮਾਨਾਂ ਦਾ ਏਰੀਆ ਗਾ ਸਾਰਾ ਇਹ, ਜਿਹੜਾ Fathegarh sahib ਦਾ ਏਰੀਆ ਗਾ, ਤੇ ਉਦੋਂ ਮੁਸਲਮਾਨ ਰਹਿੰਦੇ ਸੀ ਜ਼ਿਆਦਾਤਰ ਇੱਧਰ। ਇਹਨਾਂ ਦੀਆਂ ਸਾਰੀਆਂ ਕਬਰਾਂ ਬਣੀਆਂ ਹੋਈਆਂ ਨੇ। ਕਿੰਨਾ ਬਰੀਕੀ ਨਾਲ ਇਹਦੇ 'ਚ ਕੰਮ ਕੀਤਾ ਹੋਇਆ, ਕਿੰਨੇ ਇਹਦੇ 'ਚ ਗੇਟ ਰੱਖਿਆ, ਕਿੰਨੇ ਜੰਗਲੇ ਰੱਖੇ ਹੋਏ ਆ। ਤੁਹਾਨੂੰ ਆਪਾਂ ਉੱਪਰ ਲੈ ਕੇ ਚੱਲਦੇ ਆਂਗੇ ਹੁਣ, ਉੱਪਰੋਂ ਦਿਖਾਉਣੇ ਆਗੇ ਮਿੱਤਰੋ। ਆਹ ਤੁਸੀਂ ਦੇਖੋ, ਹੁਣ ਇਹਦੇ 'ਚ ਸਾਰੀ 'ਚ ਤੇੜਾਂ ਆਈ ਜਾਂਦੀਆਂ ਨੇ ਇਸ ਤਰ੍ਹਾਂ। ਤੇ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਆਂਗੇ ਹੁਣ। ਤੇ ਇਹਦੀਆਂ ਪੌੜੀਆਂ ਦੇਖੋ, ਪੌੜੀਆਂ ਵੀ ਹੁਣ ਤਾਂ ਹੁਣ ਇਹਦੀਆਂ ਡਿੱਗਣ ਵਾਲੀਆਂ ਹੀ ਆ, ਸਾਰੀਆਂ ਢਹੀ ਜਾਂਦੀਆਂ ਨੇ। ਤੇ ਪਰ ਇਹਦੀਆਂ ਪੌੜੀਆਂ ਨਾ ਇੰਨੀਆਂ ਜ਼ਿਆਦਾ ਖੜਮੀਆਂ ਨੇ ਤੇ ਭੀੜੀਆਂ ਬਣਾਈਆਂ ਹੋਈਆਂ, ਕਿਉਂਕਿ ਇਹ ਇਮਾਰਤ ਦਾ ਜਿਹੜਾ ਸਾਈਜ਼ ਆ ਉਹ ਥੋੜ੍ਹਾ ਹੀ ਹੈਗਾ। ਤੇ ਬਸ ਉਹਦੇ 'ਚ ਹੀ ਰਸਤਾ ਕਦੇ ਇੱਧਰ ਕੱਢਿਆ ਹੋਇਆ, ਕੋਈ ਇੱਧਰ ਕੱਢਿਆ ਹੋਇਆ। ਆਹ ਵੀ ਪੌੜੀਆਂ ਇੱਥੋਂ ਤੱਕ ਬਣਾ ਕੇ ਇਹਨਾਂ ਨੇ ਛੱਡ ਰੱਖੀਆਂ ਨੇ। ਇੱਧਰ ਪਤਾ ਨਹੀਂ ਕਿਵੇਂ ਕੁਛ ਬਾਹਰ ਨੂੰ ਰਸਤਾ, ਜੰਗਲੇ ਜੁੰਗਲੇ ਰੱਖੇ ਹੋਏ ਹੈਗੇ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਆਪਾਂ ਛੋਟਾ ਜਿਹਾ ਸਟੋਰ ਜਾਂ ਪੋਰਚ ਬਣਾ ਦਿੰਦੇ ਇੱਥੋਂ ਦੀ, ਉਸ ਤਰ੍ਹਾਂ ਰੱਖਿਆ ਹੋਇਆ ਇਹਨਾਂ ਨੇ। ਤੇ ਆਪਾਂ ਇੱਧਰ ਚੱਲ ਕੇ ਦਿਖਾਉਣੇ ਹੈਗੇ ਤੁਹਾਨੂੰ।
ਉਹ ਡਿੱਗੇਗਾ ਤੂੰ ਆਕਲ।
ਚਲੋ ਇੱਧਰ।
ਮੈਂ ਨਹੀਂ ਹੈਗਾ ਅੱਜ ਮੈਂ ਕਹਿ ਕੇ।
ਆਹ ਤੁਸੀਂ ਦੇਖੋ ਕਿੰਨੇ ਭੀੜੇ ਰਸਤੇ ਬਣਾਏ ਹੋਏ ਹਨ। ਤੇ ਆਹ ਨਾ ਜਿਵੇਂ ਯਾਰ ਕੋਈ ਫਰੰਟ ਰੱਖਿਆ ਹੁੰਦਾ ਗਾ ਨਾ ਦੇਖਣ ਨੂੰ ਇੱਧਰ ਦੀ, ਉਹ ਸਾਹਮਣੇ ਤੁਸੀਂ ਦੇਖੋ, ਉਹ ਸੀਗੀ, ਉੱਥੇ ਵੀ ਇੱਕ ਇਮਾਰਤ ਬਣੀ ਹੋਈ ਹੈਗੀ ਉਹ ਉੱਥੇ। ਤੇ ਇੱਥੋਂ ਦੀ ਜਿਵੇਂ ਦੇਖਣ ਨੂੰ ਰੱਖਿਆ ਹੁੰਦਾ ਨਾ ਆਲਾ, ਇਸ ਤਰ੍ਹਾਂ ਰੱਖਿਆ ਹੋਇਆ। ਕੋਈ ਇਹਨਾਂ ਦਾ ਹੋਊਗਾ ਆਪਸ ਵਿੱਚ ਸੰਪਰਕ ਇਹ ਇਮਾਰਤਾਂ ਦਾ ਸਾਰੀਆਂ ਦਾ ਇੱਕ ਦੂਸਰੇ ਨਾਲ। ਆਹ ਦੇਖੋ ਵੱਡੇ ਵੱਡੇ ਰਸਤੇ ਯਾਰ, ਇੱਥੋਂ ਇਹਨਾਂ ਨੇ ਇੰਨੇ ਇੰਨੇ ਰਸਤੇ ਕੱਢੇ ਹੋਏ ਆ ਨਾ, ਕਿੱਧਰ ਦੀ ਕੋਈ ਕਿੱਧਰ ਦੀ ਰਸਤਾ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਵਿਊ ਆਉਂਦਾ ਇੱਥੋਂ ਨਾ, ਇੱਥੇ ਖੜ ਕੇ ਜਿਵੇਂ ਆਪਾਂ ਕਹਿ ਦਈਏ ਕੋਈ ਵੀ ਇੱਥੋਂ ਵਿਊ ਲੈਣਾ ਹੋਵੇ ਜਾਂ ਉਹ ਇਮਾਰਤਾਂ ਦੇਖਣੀਆਂ ਹੋਣ, ਸਾਰੀਆਂ ਉਸ ਤਰ੍ਹਾਂ ਬਣਾਈਆਂ ਹੋਈਆਂ ਨੇ। ਪੌੜੀਆਂ ਪੂੜੀਆਂ ਵੀ ਇਹਨਾਂ ਨੇ ਆਹ ਸਾਰੀਆਂ ਛੱਤਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਗੋਲਾਈ ਦੇ ਕੇ ਬਣਾਈਆਂ ਨੇ। ਆਹ ਇੱਕ ਹੋਰ ਅੱਗੇ ਪੌੜੀਆਂ ਜਾਂਦੀਆਂ, ਇਹ ਇੰਨੀਆਂ ਖੜਵੀਆਂ ਨੇ ਵੀ ਜਿਵੇਂ ਆਪਾਂ ਐਂ ਹੱਥ ਪਾ ਕੇ ਚੜ੍ਹਨਾ ਹੋਵੇ।
ਚਲੋ ਚਲੋ, ਆਉਣ ਡਿਆ ਗੱਡੀ ਆਉਣ ਡਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਪੌੜੀਆਂ ਵੀ ਇੰਨੀਆਂ ਭੀੜੀਆਂ ਨੇ, ਇਹਦੇ 'ਚ ਬੰਦਾ ਆਪਸ 'ਚ ਕ੍ਰਾਸ ਨਹੀਂ ਕਰ ਸਕਦਾ। ਰਸਤਾ ਦੇਖੋ ਪੌੜੀਆਂ ਦਾ ਕਿੰਨਾ ਭੀੜਾ ਹੈਗਾ ਇਹਦੇ 'ਚ। ਤੇ ਇਹ ਵੀ ਦੇਖ ਲਓ, ਪੌੜੀਆਂ ਦੇ ਰਸਤੇ ਵੀ ਇਹਨਾਂ ਨੇ ਦੋ ਬਣਾਏ ਹੋਏ ਹੈਗੇ, ਇੱਕ ਇੱਧਰ ਦੀ ਇੱਕ ਉੱਧਰ ਦੀ। ਤੇ ਜਿਹੜਾ ਆਹ ਰਸਤਾ ਹੈ ਤਾਂ ਵਿੱਚ ਉਹਦੇ ਗੋਲਾਈ ਦਿੱਤੀ ਹੋਈ ਹੈਗੀ ਜਿਹੜੀ, ਉਹੀ ਚੀਜ਼ ਹੈਗੀ। ਤੇ ਦੂਸਰੀ ਇਮਾਰਤ ਇੱਧਰ ਬਣੀ ਹੋਈ, ਆਪਾਂ ਉਹ ਵੀ ਚੱਲ ਕੇ ਦਿਖਾਵਾਂਗੇ ਤੁਹਾਨੂੰ ਕੋਲੇ। ਲਓ ਜੀ, ਆਪਾਂ ਹੁਣ ਤੁਹਾਨੂੰ ਨਾ ਉਹ ਇਮਾਰਤ ਦਿਖਾਉਣੇ ਹੈਗੇ ਚੱਲ ਕੇ। ਆਪਾਂ ਆਹ ਤੁਹਾਨੂੰ ਸਾਰੀ ਇਮਾਰਤ ਬਾਰੇ ਦੱਸਤਾ ਕਿਵੇਂ ਕੁਛ ਆ। ਤੇ ਇਹ ਜਿਹੜੀ ਉਹ ਇਮਾਰਤ ਬਣੀ ਹੋਈ ਆ, ਇਹ ਦੋਨੇ ਸਕੇ ਭਰਾਵਾਂ ਦੀਆਂ ਇਮਾਰਤਾਂ ਬਣੀਆਂ ਹੋਈਆਂ ਸੀਗੀਆਂ ਕਹਿੰਦੇ। ਤੇ ਜਿਹੜੀਆਂ ਬਾਕੀ ਛੋਟੀਆਂ ਰਹਿ ਗਈਆਂ ਇਮਾਰਤਾਂ ਇੱਥੇ, ਉਹ ਛੋਟੀਆਂ ਮਸਜਿਦਾਂ ਬਣੀਆਂ ਹੋਈਆਂ ਸੀਗੀਆਂ ਇੱਥੇ ਨੇੜੇ ਤੇੜੇ, ਕਿਉਂਕਿ ਇਹ ਸਾਰਾ ਏਰੀਆ ਹੈਗਾ ਜਿਹੜਾ ਉਹ ਮੁਸਲਮਾਨਾਂ ਦਾ ਹੈਗਾ, ਤਾਂ ਕਰਕੇ ਇੱਥੇ ਛੋਟੀਆਂ ਛੋਟੀਆਂ ਇਮਾਰਤਾਂ ਜਿਹੜੀਆਂ ਬਣੀਆਂ ਹੋਈਆਂ ਨੇ, ਮਸਜਿਦਾਂ ਕਹਿ ਦਿੰਦੇ ਜਿਹਨੂੰ ਆਪਾਂ। ਤੇ ਉਸ ਟਾਈਮ ਦੀਆਂ ਇਹ ਗੁਰੂਆਂ ਵੇਲੇ ਦੀਆਂ। ਲੈ ਮਿੱਤਰੋ, ਆਪਾਂ ਤੁਹਾਨੂੰ ਦਿਖਾਉਣੇ ਹੈਗੇ ਵੀ ਇਹ ਪੌੜੀਆਂ ਕਿੰਨੀਆਂ ਭੀੜੀਆਂ ਨੇ ਤੇ ਕਿੰਨੀਆਂ ਖੜਵੀਆਂ ਨੇ, ਤੁਸੀਂ ਦੇਖਿਓ। ਇਹਦੇ 'ਚ ਭੀੜੀ ਤਾਂ ਇਹ ਇੰਨੀ ਜਗ੍ਹਾ ਹੈਗੀ, ਮੰਨ ਲਓ ਦੋ ਬੰਦੇ ਆਪਸ 'ਚ ਨਾ ਕ੍ਰਾਸ ਕਰਕੇ ਮਸਾਂ ਹੀ ਲੰਘਦੇ ਹੈਗੇ। ਤੇ ਇੱਕ ਇਹਦੀ ਉਚਾਈ ਇੰਨੀ ਹੈ ਨਹੀਂ ਗੀ, ਸਿਰ ਵੱਜਦਾ ਗਾ। ਜ਼ਿਆਦਾ ਹਾਈਟ ਵਾਲਾ ਬੰਦਾ ਤਾਂ ਇੱਥੋਂ ਦੀ ਮਸਾਂ ਹੀ ਲੰਘਦਾ ਗਾ ਝੁੱਕ ਕੇ। ਤੇ ਪੌੜੀਆਂ ਬਾਹਲੀਆਂ ਜ਼ਿਆਦਾ ਖੜਵੀਆਂ ਬਣਾਈਆਂ ਹੋਈਆਂ ਨੇ, ਕਿਉਂਕਿ ਇਹ ਇਮਾਰਤ ਬਾਹਲੀ ਛੋਟੀ ਹੋਣ ਕਰਕੇ ਇਹਨਾਂ ਨੇ ਥੋੜ੍ਹੇ ਥੋੜ੍ਹੇ ਰਸਤੇ, ਕੋਈ ਰਸਤਾ ਕਿੱਧਰ ਦੀ ਕੱਢਤਾ, ਕੋਈ ਕਿੱਧਰ ਦੀ ਕੱਢਤਾ, ਤਾਂ ਕਰਕੇ ਪੌੜੀਆਂ ਜ਼ਿਆਦਾ ਖੜਵੀਆਂ ਬਣਾਉਣੀਆਂ ਪਈਆਂ। ਤੇ ਆਹ ਦੇਖੋ ਕਿਵੇਂ ਜਿਵੇਂ ਸੁਰੰਗਾਂ ਜਾਂਦੀਆਂ ਹੁੰਦੀਆਂ ਨੇ, ਇਸ ਤਰ੍ਹਾਂ ਦੇ ਰਸਤੇ ਬਣਾਏ ਹੋਏ ਹੈਗੇ। ਆਪਾਂ ਇੱਧਰ ਦੀ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਬਾਕੀ ਸਾਰੀ ਇਮਾਰਤ। ਤੇ ਅੱਗੇ ਤੁਹਾਨੂੰ ਆਪਾਂ ਦੂਸਰੀ ਇਮਾਰਤ ਵੀ ਦਿਖਾਵਾਂਗੇ, ਉਹ ਵੀ ਇਸੇ ਡਿਜ਼ਾਈਨ 'ਚ ਹੀ ਬਣੀ ਹੋਈ ਹੈਗੀ।
ਲਓ ਜੀ, ਅੱਗੇ ਆਪਾਂ ਇਹਦੇ ਨਾਲ ਦੀ ਜਿਹੜੀ ਇਮਾਰਤ ਆ, ਉਹਦੀ ਆਪਾਂ ਦੂਸਰੀ ਸੇਮ ਟੂ ਸੇਮ ਇਮਾਰਤ ਦਿਖਾਉਣ ਲੱਗਿਆਂਗੇ ਤੁਹਾਨੂੰ। ਉਹ ਤੁਸੀਂ ਦੇਖੋ, ਉਧਰੋਂ ਵੀ ਸੰਗਤ ਆ ਰਹੀ ਹੈਗੀ। ਆਪਾਂ ਅੱਗੇ ਚੱਲ ਕੇ ਦਿਖਾਉਣੇ ਆ। ਜਮਾਂ ਹੁਣ ਆਪਾਂ ਆਹ ਇਮਾਰਤ ਦਿਖਾ ਕੇ ਆਏ ਤੁਹਾਨੂੰ, ਤੇ ਉਹ ਇਮਾਰਤ ਹੈਗੀ ਜਿਹੜੀ, ਇਹ ਕਹਿੰਦੇ ਸਕੇ ਭਰਾਵਾਂ ਦੀਆਂ ਇਮਾਰਤਾਂ ਦੋਨੇ, ਉਹ ਚੱਲ ਕੇ ਦਿਖਾਉਣੇ ਆਪਾਂ ਕੋਲੇ ਤੁਹਾਨੂੰ। ਲਓ ਜੀ, ਇਹ ਇਮਾਰਤ ਹੈਗੀ, ਉਹ ਕੋਲੇ ਚੱਲ ਕੇ ਦਿਖਾਉਣੇ ਆ ਤੁਹਾਨੂੰ ਆਪਾਂ, ਤੇ ਅੰਦਰ ਵੀ ਚੱਲ ਕੇ ਦਿਖਾਉਣੇ ਹੈਗੇ। ਜਮਾਂ ਸੇਮ ਉਹਦੇ ਵਰਗੀ ਬਣਾਈ ਹੋਈ ਹੈ ਇਹ ਵੀ, ਕਿਉਂਕਿ ਇਹ ਸਕੇ ਭਰਾਵਾਂ ਦੀਆਂ ਨੇ। ਤੇ ਆਹ ਪਰ ਨਾ ਜਿਹੜੀ ਇਹਦੀ ਹਾਲਤ ਆ, ਉਹ ਹੁਣ ਖਰਾਬ ਹੋਈ ਜਾਂਦੀ ਆ। ਸਖਤ ਤਾਂ ਇਹ ਬਹੁਤ ਬਣੀ ਹੋਈ ਆ, ਪਰ ਇਹਨੂੰ ਸਾਲ ਇੰਨੇ ਜ਼ਿਆਦਾ ਹੋ ਗਏ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹ ਪਹਿਲਾਂ ਗੁਰੂਆਂ ਵੇਲੇ ਤੋਂ ਬਣੀਆਂ ਹੋਈਆਂ ਨੇ ਜਿਹੜੀਆਂ ਮਸਜਿਦਾਂ ਨੇ। ਤੇ ਇਹਦੇ ਵੀ ਉਹਦੇ ਵਾਂਗੂ ਸੇਮ ਹੀ ਦਰਵਾਜ਼ੇ ਰੱਖੇ ਹੋਏ ਆ, ਤੇ ਆ ਸਾਰੀ ਮੀਨਾਕਾਰੀ ਕਰੀ ਹੋਈ ਸੀ ਉਵੇਂ, ਪਰ ਇਹਦੀ ਉਹਦੇ ਨਾਲ ਹਾਲਤ ਖਰਾਬ ਹੋ ਰਹੀ ਹੈਗੀ। ਆ ਪੌੜੀਆਂ ਵੀ ਤੁਸੀਂ ਦੇਖ ਸਕਦੇ ਹੋ। ਪਹਿਲਾਂ ਆਪਾਂ ਤੁਹਾਨੂੰ ਆਹ ਦਿਖਾਉਣੇ ਆ, ਦੇਖੋ ਸਾਰੀ ਇਹ ਢਹਿ ਢੇਰੀ ਹੋਈ ਜਾਂਦੀ ਹੈ। ਵੈਸੇ ਹੁਣ ਇਹਦੇ 'ਚ ਇੰਨਾ ਅੰਦਰ ਜਾਣ ਦਾ ਵੀ ਸਹੀ ਨਹੀਂ ਹੈਗਾ ਕੰਮ, ਕਿਉਂਕਿ ਇਹ ਹੁਣ ਸਾਰੀ ਡਿੱਗੀ ਜਾਂਦੀ ਹੈਗੀ। ਆਹ ਦੇ ਅੰਦਰੋਂ ਵੀ ਉਵੇਂ ਬਣੀ ਹੋਈ ਆ ਸਾਰੀ, ਬਸ ਉਹਦੇ ਨਾਲ ਇਹਦੀ ਹਾਲਤ ਖਰਾਬ ਹੋ ਰਹੀ ਆ। ਤੇ ਆਹ ਚੀਜ਼ ਦੇਖੋ ਕਿੰਨੀ ਸੋਹਣੀ ਬਣਾਈ ਹੋਈ ਆ। ਉਹ ਟਾਈਮ 'ਚ ਨਾ ਕਿੰਨੀ ਸੋਹਣੀ ਬਣਾਈ ਹੋਈ ਆ, ਤੁਸੀਂ ਐਂ ਸਮਝੋ ਵੀ ਉਸ ਟਾਈਮ 'ਚ ਬਣੀ ਹੋਈ ਹੈ ਤੇ ਕਿੰਨੀ ਰੀਝ ਲਾਈ ਹੋਈ ਹੈਗੀ। ਆਹ ਪੌੜੀਆਂ ਦੇਖ ਲਓ, ਇਹਦੀਆਂ ਵੀ ਪੌੜੀਆਂ ਉਹਦੇ ਵਾਂਗੂ ਖੜਮੀਆਂ ਨੇ, ਬਹੁਤ ਹੀ ਜ਼ਿਆਦਾ ਖੜਮੀਆਂ ਨੇ, ਕਿਉਂਕਿ ਆਪਾਂ ਨੂੰ ਹੱਥ ਪਾ ਕੇ ਚੜ੍ਹਨਾ ਪੈਣਾ, ਇੰਨੀਆਂ ਖੜਮੀਆਂ ਬਣਾਈਆਂ ਹੋਈਆਂ ਨੇ। ਜਿਵੇਂ ਯਾਰ ਇਹਦੀ ਇੰਨੀ ਬਰੀਕੀ 'ਚ ਇਹਨਾਂ ਦਾ ਕੰਮ ਕੀਤਾ ਹੋਇਆ ਹਨਾ, ਉਦੋਂ ਲੜਾਈ ਝਗੜੇ ਰਹਿੰਦੇ ਸੀ ਕਿੰਨਾ ਹਨਾ, ਸਿੱਖਾਂ ਦਾ ਤੇ ਮੁਸਲਮਾਨਾਂ ਦੀ ਇੰਨੀ ਲੜਾਈ ਰਹਿੰਦੀ ਸੀ, ਪਰ ਫੇਰ ਵੀ ਕਿੰਨਾ ਡਿਜ਼ਾਈਨ ਪਾ ਕੇ ਇੰਨੀ ਕਾਹਲੀ 'ਚ ਕੰਮ ਕੀਤਾ ਹੋਊਗਾ ਹਨਾ, ਕਿਵੇਂ ਕੁਛ ਕੀਤਾ ਹੋਊਗਾ, ਸਮਝ ਤੋਂ ਬਾਹਰ ਆ ਕਹਾਣੀ। ਆਹ ਸੀ ਇੱਧਰ ਵੀ ਰਸਤਾ ਪੌੜੀਆਂ ਦਾ, ਇਹ ਉੱਪਰ ਜਾਂਦਾ ਗਾ। ਇੱਧਰ ਦੀ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ ਆਪਾਂ। ਪੌੜੀਆਂ ਯਾਰ ਤੁਹਾਨੂੰ ਕੀ ਦੱਸੀਏ ਹੁਣ, ਵੀਡੀਓ 'ਚ ਉਨੀਆਂ ਦਿਖਦੀਆਂ ਨਹੀਂ ਹੋਣੀਆਂ ਜਿੰਨੀਆਂ ਖੜਮੀਆਂ ਨੇ, ਬਹੁਤ ਜ਼ਿਆਦਾ ਖੜਮੀਆਂ ਨੇ। ਆਹ ਤੁਸੀਂ ਦੇਖੋ, ਆਹ ਦੇਖੋ, ਜੇ ਇੱਥੇ ਯਾਰ ਕੋਈ ਪ੍ਰੀ ਵੈਡਿੰਗ ਵਗੈਰਾ ਕਰਨੀ ਹੋਵੇ, ਬਹੁਤ ਹੀ ਜ਼ਿਆਦਾ ਘੈਂਟ ਵਿਊ ਆਉਂਦਾ ਗਾ। ਕਰਦੇ ਵੀ ਹੋਣਗੇ ਲੋਕ ਸ਼ਾਇਦ ਤੱਕ ਇੱਧਰਲੇ ਏਰੀਏ ਦੇ। ਆਹ ਤੁਸੀਂ ਦੇਖੋ। ਆਹ ਸਾਰਾ ਤੁਸੀਂ ਦੇਖ ਲਓ ਕਿੰਨਾ ਘੈਂਟ ਡਿਜ਼ਾਈਨ ਬਣਾਇਆ ਹੋਇਆ ਹੈਗਾ ਇਹਦਾ। ਆਹ ਤੁਸੀਂ ਪੌੜੀਆਂ ਦਾ ਰਸਤਾ ਦੇਖੋ ਕਿੰਨਾ ਜ਼ਿਆਦਾ ਖੜਮਾ ਗਾ ਨਾ। ਇਹਦੇ 'ਚ ਤਾਂ ਨਾ ਇੱਕ ਤਾਂ ਇਹਦੀ ਹਾਈਟ ਇੰਨੀ, ਐਂ ਲੱਗਦਾ ਵੀ ਸਿਰ ਵੱਜੂਗਾ, ਤੇ ਇੱਕ ਇਹਦੇ ਤਾਂ ਖੜਮੀਆਂ ਇੰਨੀਆਂ ਬਣਾਈਆਂ ਹੋਈਆਂ, ਚੜ੍ਹਨ ਉਤਰਨ 'ਚ ਨਾ ਪੱਟ ਫੁੱਲ ਗਏ ਸੱਚੀ ਦੱਸੀਏ ਤਾਂ, ਕਿਉਂਕਿ ਇੰਨੀਆਂ ਖੜਮੀਆਂ ਹੀ ਜ਼ਿਆਦਾ ਬਣਾਈਆਂ ਹੋਈਆਂ ਨੇ।
ਆਹ ਦੇਖੋ ਯਾਰ, ਡਿਜ਼ਾਈਨ ਨਾ ਆਹਮਣੋ ਸਾਹਮਣੇ ਰੱਖੇ ਹੋਏ ਹੈਗੇ ਜਮਾਂ ਫਰੰਟ ਦੇ ਹਰ ਇੱਕ ਪਾਸੇ। ਜੇ ਹੁਣ ਇਧਰੋਂ ਕੈਮਰੇ ਨਾਲ ਵਿਊ ਲੈਣੇ ਹੋਣ ਹਨਾ, ਕਿੰਨੇ ਸੋਹਣੇ ਹੋਣ। ਤੇ ਦਰਵਾਜ਼ੇ ਇੰਨੇ ਜ਼ਿਆਦਾ ਰੱਖੇ ਹੈਗੇ, ਪਤਾ ਨਹੀਂ ਕੀ ਮਕਸਦ ਹੋਊਗਾ ਇਹਨਾਂ ਦਾ ਹਨਾ, ਆਪਾਂ ਨੂੰ ਸਮਝ ਤੋਂ ਬਾਹਰ ਆ ਇਹ।
ਮੁਸਲਮਾਨਾਂ ਨੂੰ ਹਵਾ ਲੱਗਦੀ ਸੀ
ਆਹ ਦੇਖੋ ਪੌੜੀਆਂ ਸੀ ਕਿੰਨੇ ਇਹਨਾਂ ਨੇ ਭੀੜ ਇਹਦੇ ਯਾਰ, ਪਤਾ ਨਹੀਂ ਕਾਹਤੋਂ ਵੀ ਇੱਕ ਤਾਂ ਰਸਤੇ ਬਾਹਲੇ ਭੀੜੇ ਬਣਾਏ ਇਹਨਾਂ ਨੇ ਪੌੜੀਆਂ ਚੜ੍ਹਨ ਦੇ, ਤੇ ਇੱਕ ਇਹਨਾਂ ਨੇ ਪੌੜੀਆਂ ਬਾਹਲੀਆਂ ਜ਼ਿਆਦਾ ਖੜਮੀਆਂ ਬਣਾਈਆਂ ਹੋਈਆਂ ਨੇ। ਲਓ ਜੀ, ਆਪਾਂ ਤੁਹਾਨੂੰ ਇਹ ਦੋਨੇ ਇਮਾਰਤਾਂ ਤਾਂ ਦਿਖਾਤੀਆਂ, ਤੇ ਹੁਣ ਆਪਾਂ ਜਿਹੜੀ ਤੁਹਾਨੂੰ ਤੀਜੀ ਇਮਾਰਤ ਦਿਖਾਉਣ ਜਾਂਦੇ ਹੈਗੇ, ਚੱਲੇ ਆਂ ਆਪਾਂ ਉੱਥੇ। ਉਹ ਇਮਾਰਤ ਤੁਹਾਨੂੰ ਕਿਸੇ ਵੀ ਵੀਡੀਓ 'ਚ ਨਹੀਂ ਮਿਲਣੀ ਤੇ ਕਿਸੇ ਨੇ ਵੀ ਨਹੀਂ ਦਿਖਾਈ ਹੋਣੀ। ਇੱਥੇ ਤਾਂ ਬਹੁਤ ਸਾਰੀ ਸੰਗਤ ਆਉਂਦੀ ਹੈਗੀ, ਜਿਹਦੀ ਤੁਹਾਨੂੰ ਵੀਡੀਓ ਬਹੁਤ ਸਾਰੀਆਂ ਤੁਸੀਂ ਦੇਖੀਆਂ ਹੋਣਗੀਆਂ, ਤੁਹਾਨੂੰ ਵੀਡੀਓ ਮਿਲ ਜਾਣਗੀਆਂ ਉਹ ਆਹ ਇਮਾਰਤ ਦੀ ਤੇ ਆਹ ਇਮਾਰਤ ਦੀ। ਪਰ ਹੁਣ ਆਪਾਂ ਅੱਗੇ ਚੱਲਿਆਂਗੇ, ਉਹ ਪਿੰਡ ਹੈਗਾ ਅੱਗੇ, ਉਹਦੇ ਕੋਲੇ ਰਹਿ ਗਈ ਇਮਾਰਤ। ਤੇ ਆਪਣੀ ਵੀਡੀਓ ਨੂੰ ਤੁਸੀਂ ਲਗਾਤਾਰ ਦੇਖਿਓ, ਉਹ ਇਮਾਰਤ ਤੁਹਾਨੂੰ ਕਿਸੇ ਵੀ ਵੀਡੀਓ 'ਚ ਨਹੀਂ ਮਿਲਣੀ ਤੇ ਤੁਹਾਨੂੰ ਆਪਾਂ ਚੱਲ ਕੇ ਦਿਖਾਉਣ ਲੱਗੇ ਹਾਂ ਉੱਥੇ। ਕਾਫੀ ਦੂਰ ਹੈ ਇੱਥੋਂ, ਚੱਲਦੇ ਹਾਂ, ਪਰ ਆਪਾਂ ਆਪਣੀ ਵੀਡੀਓ ਨੂੰ ਤੁਸੀਂ ਦੇਖਦੇ ਰਹੋ ਲਗਾਤਾਰ। ਤੁਹਾਨੂੰ ਦਿਖਾਉਣ ਦੇ ਲਈ ਹੀ ਆਪਾਂ ਉਹ ਇਮਾਰਤ ਕੋਲੇ ਚੱਲਿਆਂਗੇ ਅੱਜ ਪਹਿਲੀ ਵਾਰੀ, ਤੇ ਕਿਸੇ ਨੇ ਵੀ ਉੱਥੇ ਇਮਾਰਤ ਤੇ ਜਾ ਕੇ ਕੋਈ ਵੀ ਵੀਡੀਓ ਨਹੀਂ ਪਾਈ ਹੋਈ। ਲਓ ਜੀ, ਆਪਾਂ ਜਿਹੜੀ ਇਮਾਰਤ ਤੁਹਾਨੂੰ ਕਹਿੰਦੇ ਸੀ ਉਹ ਆਹ ਆ ਗਈ। ਤੇ ਇੱਥੇ ਬਹੁਤ ਘੱਟ ਹੀ ਕਹਿ ਸਕਦੇ ਆਪਾਂ ਤੁਹਾਨੂੰ, ਬੰਦਾ ਇੱਥੇ ਬਹੁਤ ਘੱਟ ਆਉਂਦੇ ਹੈਗੇ। ਦੇਖੋ, ਮੰਨ ਲਓ ਤੁਸੀਂ ਕਿਸੇ ਵੀ ਵੀਡੀਓ 'ਚ ਇਹ ਦੇਖੀ ਨਹੀਂ ਹੋਣੀ ਇਮਾਰਤ ਜਿਹੜੀ ਤੁਹਾਨੂੰ ਆਪਾਂ ਦਿਖਾਉਣ ਲੱਗੇ ਆਂਗੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਦੇਖ ਲਓ ਤੁਸੀਂ, ਆਪਾਂ ਖੇਤਾਂ ਵਿੱਚ ਦੀ ਆਏ ਆਂਗੇ, ਸਾਰੇ ਬੂਟ ਬਾਟ ਖਰਾਬ ਹੋ ਗਏ। ਤੇ ਇੱਥੋਂ ਬਹੁਤ ਦੂਰ ਹੈਗਾ ਉਹ ਰਸਤਾ ਜਿੱਧਰ ਦੀ ਆਪਾਂ ਆਏ ਆਂਗੇ। ਤੇ ਆਪਾਂ ਅੰਦਰ ਚੱਲ ਕੇ ਦਿਖਾਉਣੇ ਆ ਤੁਹਾਨੂੰ। ਇਹ ਜਿਹੜੀਆਂ ਉਹ ਇਮਾਰਤਾਂ ਦਿਖਾਈਆਂ ਨੇ ਆਪਾਂ, ਉਹਦੇ ਨਾਲੋਂ ਇਹਦਾ ਫਰਕ ਹੈਗਾ। ਇਹ ਪੱਥਰ ਦੀ ਬਣੀ ਹੋਈ ਆ ਸਾਰੀ। ਕੋਲੇ ਚੱਲ ਕੇ ਦਿਖਾਉਣੇ ਆਪਾਂ। ਐਂ ਲੱਗਦਾ ਵਾ ਜਿਵੇਂ ਉਹ ਇਮਾਰਤ ਨਾਲੋਂ, ਉਹਨਾਂ ਇਮਾਰਤਾਂ ਨਾਲੋਂ ਆਹ ਇਮਾਰਤ ਦੀ ਜ਼ਿਆਦਾ ਸੰਭਾਲ ਕੀਤੀ ਹੋਈ ਹੈਗੀ। ਆਹ ਇਹਨੂੰ ਗੇਟ ਗੂਟ ਵੀ ਲਾਇਆ ਹੋਇਆ ਤੇ ਇਹਨੂੰ ਚਾਰ ਦੀਵਾਰੀ ਵੀ ਕੀਤੀ ਹੋਈ ਹੈਗੀ। ਤੇ ਆਪਾਂ ਚੱਲ ਕੇ ਤੁਹਾਨੂੰ ਅੰਦਰੋਂ ਦਿਖਾਉਣੇ ਹੈਗੇ। ਆਹ ਤੁਸੀਂ ਦੇਖ ਸਕਦੇ ਹੋਗੇ, ਚਾਰ ਦੀਵਾਰੀ ਕਰਕੇ ਇਹਨਾਂ ਨੇ ਇਹਦੀ, ਉਹਨਾਂ ਨਾਲੋਂ ਪਤਾ ਨਹੀਂ ਤਾਂ ਇਹ ਬਾਅਦ ਚ ਬਣਾਈ ਗਈ ਹੈਗੀ ਤੇ ਪਤਾ ਨਹੀਂ ਇਹਦੀ ਸੰਭਾਲ ਕੀਤੀ ਜਾਂਦੀ ਹੈਗੀ, ਕਿਉਂਕਿ ਜਿਹੜੀਆਂ ਕੰਧਾਂ ਨੇ ਉਹ ਦੁਬਾਰੇ ਕੱਢੀਆਂ ਹੋਈਆਂ ਨੇ, ਉਹਨਾਂ ਨਾਲੋਂ ਇਹਦੀ ਜਿਹੜੀ ਸੰਭਾਲ ਆ ਉਹ ਜ਼ਿਆਦਾ ਕਰਦੇ ਹੈਗੇ। ਤੇ ਇਹ ਜਿਵੇਂ ਨਾ ਆਪਾਂ ਕਹਿ ਸਕਦੇ ਹਾਂ ਕਿ ਕੋਈ ਪ੍ਰਾਚੀਨ ਇਮਾਰਤਾਂ ਹੋਰ ਦੇਖਦੇ ਹਾਂ ਆਪਾਂ ਵੀਡੀਓ 'ਚ ਹਨਾ, ਬਾਹਰਲੇ ਦੇਸ਼ਾਂ 'ਚ ਦੇਖਦੇ ਹਾਂ ਜਾਂ ਉਸ ਤਰ੍ਹਾਂ ਦੀ ਬਣਾਈ ਗਈ ਹੈਗੀ। ਤੇ ਹੈਗੀ ਇਹ ਵੀ ਮਸਜਿਦ ਹੀ ਹੈਗੀ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਜੋਤਾਂ ਹਜੇ ਵੀ ਲੱਗਦੀਆਂ ਨੇ। ਜਿਹੜੀਆਂ ਉਹ ਇਮਾਰਤਾਂ ਸੀ ਉੱਥੇ ਜੋਤਾਂ ਵਗੈਰਾ ਨਹੀਂ ਲੱਗਦੀਆਂ, ਤੇ ਇੱਥੇ ਜੋਤਾਂ ਲੱਗਦੀਆਂ ਹਜੇ ਵੀ। ਤੇ ਪਰ ਇਹਦੀ ਤੁਸੀਂ ਦੇਖੋ ਕਿਵੇਂ ਬਰੀਕ ਮੀਨਾਕਾਰੀ ਕਰਕੇ ਉਹਦੇ ਨਾਲੋਂ ਵੱਖਰੀ ਕੀਤੀ ਹੋਈ ਹੈਗੀ। ਤੇ ਬਣੀ ਇਹ ਸਾਰੀ ਪੱਥਰ ਦੀ ਹੋਈ ਆ। ਉਹ ਜਿਹੜੀ ਉਹ ਨਾਨਕਸ਼ਾਹੀ ਇੱਟ ਦੀ ਬਣੀ ਹੋਈ ਹੈ ਤੇ ਵੱਡੇ ਵੱਡੇ ਪੱਥਰਾਂ ਦੀ ਬਣੀ ਹੋਈ ਹੈਗੀ।
ਆਹ ਤੁਸੀਂ ਦੇਖ ਲਓ ਸਾਰਾ। ਆਹ ਦੇਖੋ ਕਿਵੇਂ ਵੱਡੇ ਵੱਡੇ ਪੱਥਰ ਚਿਣ ਕੇ ਹਨਾ, ਨਾਲ ਨਾਲ ਪਤਾ ਨਹੀਂ ਇਹ ਘੜ ਕੇ ਲਾਏ ਹੋਣੇ ਜਾਂ ਉਦਾਂ ਹੀ ਪੱਥਰ ਨੂੰ ਪੱਥਰ ਸੇਧ ਕਰਕੇ ਧਰੇ ਹੋਏ ਹੈਗੇ। ਤੇ ਪੱਥਰਾਂ ਨਾਲ ਹੀ ਸਾਰਾ ਜਿਹੜਾ ਡਿਜ਼ਾਈਨ ਆ ਉਹ ਪੱਥਰਾਂ ਨਾਲ ਹੀ ਪਾਇਆ ਹੋਇਆ ਤੇ ਬਹੁਤ ਪੁਰਾਣੀ ਇਮਾਰਤ ਹੈਗੀ ਇਹ ਵੀ, ਆਪਾਂ ਨੂੰ ਦੇਖਣ 'ਚ ਪਤਾ ਹੀ ਲੱਗੀ ਜਾਂਦਾ ਗਾ ਹਨਾ। ਆਹ ਕਿਵੇਂ ਦੇ ਪੱਥਰ ਆ, ਤੁਸੀਂ ਆਹ ਦੇਖੋ, ਸਾਰੀ ਇਮਾਰਤ ਪੱਥਰਾਂ ਨਾਲ ਹੀ ਡਿਜ਼ਾਈਨ ਪਾਇਆ ਹੈਗਾ। ਉਹ ਕਲਰ ਵੀ ਕੀਤਾ ਹੋਇਆ ਹੈਗਾ ਪੱਥਰਾਂ ਤੇ। ਤੇ ਆਪਾਂ ਉੱਪਰ ਚੱਲ ਕੇ ਦਿਖਾਉਣੇ ਆ, ਜੇ ਇਹਦਾ ਕੋਈ ਰਸਤਾ ਹੋਇਆ ਦੇਖਦੇ ਆਂਗੇ। ਇੱਕ ਚੀਜ਼ ਹੋਰ ਹੈਗੀ, ਇਹ ਸਿਰਫ ਪੱਥਰ ਦੇ ਉੱਤੇ ਪੱਥਰ ਧਰ ਕੇ ਇਦਾਂ ਹੀ ਚਿਣੀ ਹੋਈ ਹੈਗੀ ਸਾਰੀ, ਤੇ ਕੋਈ ਇਹਦੇ 'ਚ ਸੀਮੈਂਟ ਦੀ ਵਰਤੋਂ ਨਹੀਂ ਹੋਈ, ਕਿਉਂਕਿ ਸੀਮੈਂਟ ਤਾਂ ਹੋ ਸਕਦਾ ਉਦੋਂ ਹੁੰਦਾ ਹੀ ਨਹੀਂ ਹੋਣਾ, ਬਹੁਤ ਪੁਰਾਣੀ ਇਮਾਰਤ ਹੈਗੀ ਇਹ ਹਨਾ। ਤੇ ਆਹ ਦੇਖੋ ਕਿਵੇਂ ਪੱਥਰਾਂ 'ਚ ਡਿਜ਼ਾਈਨ ਪਾਏ ਹੋਏ ਕੱਟ-ਕੱਟ ਕੇ, ਕਿਉਂਕਿ ਉਦੋਂ ਤਾਂ ਮਸ਼ੀਨਾਂ ਵੀ ਨਹੀਂ ਹੁੰਦੀਆਂ ਸੀ, ਸਾਰਾ ਕੰਮ ਜਿਹੜਾ ਇਹ ਤੇ ਹੱਥੀਂ ਕੀਤਾ ਹੋਇਆ ਹੈਗਾ। ਤੇ ਛੱਤ ਇਹਦੀ ਵੀ ਉਵੇਂ ਗੋਲਾਈ ਬਣਾਈ ਹੋਈ ਹੈਗੀ। ਆਪਾਂ ਰਸਤਾ ਦੇਖਦੇ ਹਾਂ ਜੇ ਉੱਪਰ ਹੋਇਆ, ਪਰ ਇਹਦੇ ਹੋਣਾ ਨਹੀਂ, ਕਿਉਂਕਿ ਇਹਦੇ ਕਿਤੇ ਰਸਤਾ ਦਿਖਦਾ ਹੀ ਨਹੀਂ ਹੈਗਾ ਚੜ੍ਹਨ ਚੜ੍ਹਨ ਨੂੰ, ਕੋਈ ਕਮਰਾ ਕੁਮਰਾ ਤਾਂ ਦਿਖਦਾ ਨਹੀਂਗਾ। ਬਸ ਇਹ ਇਦਾਂ ਹੀ ਬਣਾਈ ਹੋਈ ਹੈਗੀ, ਇਹਦੇ ਉੱਪਰ ਹੈ ਨਹੀਂਗਾ ਕੋਈ ਰਸਤਾ ਜਾਣ ਨੂੰ। ਆਪਾਂ ਇਧਰੋਂ ਦੂਰੋਂ ਦਿਖਾ ਦਿੰਦੇ ਹਾਂ ਤੁਹਾਨੂੰ, ਘੜ ਘੜ ਕੇ ਕਿਵੇਂ ਪੱਥਰ ਨਾਲ ਪੱਥਰ ਜੋੜ ਕੇ ਬਣਾਈ ਹੋਈ ਹੈ। ਨਾ ਇਹ ਤੇ ਕੋਈ ਸੀਮੈਂਟ ਲੱਗਿਆ, ਨਾ ਕੋਈ ਚੂਨਾ ਲੱਗਿਆ, ਨਾ ਕੋਈ ਇਹ ਤੇ ਪੁਰਾਣੀ ਇੱਟ ਲੱਗੀ, ਸਾਰੀ ਪੱਥਰ ਦੀ ਬਣੀ ਹੋਈ ਹੈਗੀ ਇਹ। ਉਹ ਇਮਾਰਤਾਂ ਨਾਲੋਂ ਇਹਦੀ ਜ਼ਿਆਦਾ ਸੰਭਾਈ ਰੱਖੀ ਹੋਈ ਹੈਗੀ, ਕਿਉਂਕਿ ਇੱਥੇ ਹਜੇ ਵੀ ਹੋ ਸਕਦਾ ਕੋਈ ਪੀਰ ਫਕੀਰਾਂ ਨੂੰ ਮੰਨਦੇ ਹੋਣ ਹਨਾ, ਜੋਤਾਂ ਵਗੈਰਾ ਲਾਉਂਦੇ ਹੈਗੇ ਇੱਥੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਵੀਡੀਓ ਆਪਣੀ ਤੁਹਾਨੂੰ ਆਪਣੇ ਚੈਨਲ ਤੇ ਮਿਲੂਗੀ ਇਹ ਇਮਾਰਤ ਦੀ। ਹੋਰ ਕਿਸੇ ਵੀ ਭਰਾ ਨੇ ਇਹ ਇਮਾਰਤ ਦੀ ਜਿਹੜੀ ਵੀਡੀਓ ਆ ਉਹ ਪਾਈ ਨਹੀਂ ਹੈਗੀ, ਕਿਉਂਕਿ ਹਰ ਕੋਈ ਉੱਥੋਂ ਹੀ ਆ ਕੇ ਮੁੜ ਜਾਂਦਾ, ਉਹ ਬਹੁਤ ਦੂਰ ਰਹਿ ਗਈਆਂ ਉਹ ਇਮਾਰਤਾਂ। ਤੇ ਆਪਾਂ ਸਪੈਸ਼ਲ ਖੇਤਾਂ ਵਿੱਚ ਦੀ ਇਹਦੀ ਵੀਡੀਓ ਪਾਉਣ ਵਾਸਤੇ ਆਏ ਹੈਗੇ। ਤੇ ਇਹ ਵੀ ਹੁਣ ਇਹਦੀ ਹਾਲਤ ਖੰਡਰ ਹੁੰਦੀ ਜਾਂਦੀ ਆ, ਤੁਸੀਂ ਦੇਖ ਲਓ ਇਹ ਤੇ ਕਿਵੇਂ ਘਾਹ ਉੱਗ ਰਿਹਾ ਪਿਆ ਗਾ ਹਨਾ। ਤੇ ਜੇ ਇਹਦੀ ਨਾ ਸਾਂਭ ਸੰਭਾਲ ਹੋਈ ਤਾਂ ਇਹਨੇ ਵੀ ਖੰਡਰ ਬਣ ਕੇ ਇੱਕ ਦਿਨ ਡਿੱਗ ਜਾਣਾ ਗਾ, ਕਿਉਂਕਿ ਇਹ ਇਮਾਰਤਾਂ ਬਹੁਤ ਜ਼ਿਆਦਾ ਪੁਰਾਣੀਆਂ ਨੇ। ਜਿਵੇਂ ਆਪਾਂ ਤੁਹਾਨੂੰ ਦੱਸਿਆ ਪਹਿਲਾਂ, ਗੁਰੂਆਂ ਵੇਲੇ ਦੀਆਂ ਇਮਾਰਤਾਂ ਨੇ, ਜਦੋਂ ਮੁਸਲਮਾਨਾਂ ਨੇ, ਮੰਨ ਲਓ ਇਹ ਏਰੀਆ ਸਾਰਾ ਜਿਹੜਾ Fathegarh sahib ਦਾ ਏਰੀਆ ਸਾਰਾ ਮੁਸਲਮਾਨਾਂ ਦਾ ਸੀ, ਇੱਧਰ ਜ਼ਿਆਦਾ ਮੁਸਲਮਾਨ ਹੀ ਰਹਿੰਦੇ ਸੀ। ਆਹ ਦੇਖੋ ਇੱਧਰ ਦੀ ਵੀ ਕੋਈ ਪੌੜੀਆਂ ਬਣੀਆਂ ਹੋਈਆਂ ਨੇ। ਤੇ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਉਹਨਾਂ ਨੇ ਪੌੜੀਆਂ ਤਾਹਾਂ ਤੋਂ ਲਿਆ ਕੇ ਇੱਥੋਂ ਤੱਕ ਛੱਡਤੀਆਂ ਤੇ ਥੱਲੇ ਕੋਈ ਪੌੜੀ ਨਹੀਂ ਬਣਾਈ। ਪਤਾ ਨਹੀਂ ਇਹ ਕੀ ਕਾਰਨ ਆ, ਜਾਂ ਤਾਂ ਕੋਈ ਕੰਮ ਅੱਧ ਵਿਚਾਲੇ ਰਹਿ ਗਿਆ, ਜਾਂ ਉਦੋਂ ਮੰਨ ਲਓ ਇਹੋ ਜਿਹਾ ਸੀਗਾ ਤਰੀਕਾ, ਮਾਹੌਲ ਇਹੋ ਜਿਹਾ ਸੀਗਾ ਲੜਾਈ ਦਾ, ਹੋ ਸਕਦਾ ਤਾਂ ਕਰਕੇ ਅੱਧ ਵਿਚਾਲੇ ਰਹਿ ਗਿਆ ਹੋਵੇ। ਕੁਛ ਵੀ ਕੋਈ ਕਾਰਨ ਹੋ ਸਕਦੇ ਹੈਗੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮਿੱਤਰੋ। ਕਿਵੇਂ ਲੱਗੀ ਆਪਣੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਆਹ ਬੋਰਡ ਤਾਂ ਇੱਥੇ ਲੱਗਿਆ ਹੋਇਆ ਹੈਗਾ, ਪਤਾ ਨਹੀਂ ਇਹ ਬਾਅਦ ਚ ਲਾਇਆ ਕਿ ਕਦੋਂ ਕੁ ਦਾ ਲੱਗਿਆ ਗਾ, ਕਿਉਂਕਿ ਪਹਿਲਾਂ ਤਾਂ ਐਵੇਂ ਦਾ ਸਿਸਟਮ ਹੀ ਹੈ ਨਹੀਂ ਸੀ, ਲਾਇਆ ਤਾਂ ਬਾਅਦ ਚ ਹੀ ਹੋਊ, ਪਰ ਇਹਦੇ ਤੇ ਕੋਈ ਵੀ ਇਤਿਹਾਸ ਨਹੀਂ ਲਿਖਿਆ ਹੋਇਆ ਇਹਦਾ।
ਲਓ ਜੀ, ਸਿਰਫ ਇੱਕ ਇਮਾਰਤ ਰਹਿ ਗਈ ਜਿਹੜੀ ਆਪਾਂ ਤੁਹਾਨੂੰ ਹੋਰ ਦਿਖਾਉਣੀ ਹੈਗੀ। ਇਹ ਦੋ ਇਮਾਰਤਾਂ ਜਿਹੜੀਆਂ ਆਪਾਂ ਤੁਹਾਨੂੰ ਵੱਧ ਦਿਖਾਈਆਂ, ਇਹ ਤੁਹਾਨੂੰ ਕਿਸੇ ਵੀ ਵੀਡੀਓ 'ਚ ਨਹੀਂ ਮਿਲਣੀਆਂ। YouTube ਤੇ ਤੁਸੀਂ ਜਿੰਨਾ ਮਰਜ਼ੀ ਸਰਚ ਮਾਰ ਲਿਓ। ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ ਉਹ ਇਮਾਰਤ। ਉਹ ਇਮਾਰਤ ਦੇ ਵੀ ਆਪਾਂ ਕੋਲੇ ਆ ਗਏ। ਆਹ ਸੀਗੀ ਤੇ ਜਿਹੜੀ ਆਪਾਂ ਪਹਿਲਾਂ ਦਿਖਾ ਕੇ ਆਏ ਆ, ਉਹ ਤਾਂ ਪਿੱਛੇ ਰਹਿ ਗਈ ਕਾਫੀ ਦੂਰ। ਤੇ ਹੁਣ ਆਹ ਇਮਾਰਤ ਲਾਸਟ ਹੈਗੀ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ। ਤੇ ਇਹ ਤਾਂ ਉਹਦੇ ਨਾਲੋਂ ਬਹੁਤ ਜ਼ਿਆਦਾ ਖੰਡਰ ਹੋ ਰਹੀ ਹੈਗੀ। ਜਿਹੜੀਆਂ ਆਪਾਂ ਜਮਾਂ ਪਹਿਲੀਆਂ 'ਚ ਇਮਾਰਤਾਂ ਦਿਖਾਈਆਂ, ਇਹ ਉਹਨਾਂ ਨਾਲ ਦੀ ਇਮਾਰਤ ਹੈਗੀ। ਤੇ ਮਸਜਿਦ ਬਣੀ ਹੋਈ ਹੈ, ਇਹ ਉਹਨਾਂ ਨਾਲ ਦੀ ਹੈ ਇਹ। ਤੇ ਆਪਾਂ ਤੁਹਾਨੂੰ ਕੋਲੇ ਚੱਲ ਕੇ ਦਿਖਾਉਣੇ ਹੈਗੇ। ਇਹ ਇਮਾਰਤ ਦਿਖਾਉਣ ਵਾਸਤੇ ਅਸੀਂ ਦੇਖ ਲਓ ਕਿੰਨੇ ਝਾੜ ਬੂਝਾਂ ਵੀ ਦੀ ਆਈ ਜਾਂਦੇ ਹਾਂ, ਸਾਰੇ ਖੇਤ ਗਾਹ ਕੇ ਆਏ ਆਂਗੇ ਅਸੀਂ। ਇਹ ਹੋਰ ਪਿੰਡ ਆਏ ਹਾਂ ਅਸੀਂ, Fathegarh sahib ਤੋਂ ਇਹ ਪਿੰਡ ਹੋਰ ਰਹਿ ਗਿਆ ਜਿੱਥੇ ਅਸੀਂ ਆਏ ਹੈਗੇ। ਤੇ ਇਹ ਤੁਹਾਨੂੰ ਇਮਾਰਤ ਦਿਖਾਉਣ ਦੇ ਲਈ ਦੋ ਇਮਾਰਤਾਂ ਤੁਹਾਨੂੰ ਅਸੀਂ ਉਹ ਦਿਖਾਈਆਂ ਨੇ ਜਿਹੜੀਆਂ ਤੁਹਾਨੂੰ ਕਿਸੇ ਵੀ ਵੀਡੀਓ 'ਚ ਕਿਸੇ ਨੇ ਵੀ ਨਹੀਂ ਦਿਖਾਈਆਂ ਹੋਣਗੀਆਂ। ਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੀਰ ਬਣ ਕੇ ਇੰਨੀ ਮਿਹਨਤ ਦਾ ਮੁੱਲ ਪਾ ਦਿਓ। ਤੇ ਆਹ ਤੁਹਾਨੂੰ ਦਿਖਾਉਣੇ ਹੈਗੇ ਆਪਾਂ, ਤੁਸੀਂ ਦੇਖ ਲਓ, ਇਹ ਵੀ ਉਹਨਾਂ ਵਾਂਗੂ ਬਣਾਈ ਹੋਈ ਆ ਤੇ ਪਰ ਇਹਦੀ ਕੁਛ ਕੁ ਨਾ ਉਹਦੇ ਨਾਲੋਂ ਮੰਨ ਲਓ ਜਿਹੜੀ ਬਣਾਵਟ ਆ ਉਹ ਫਰਕ ਹੈਗਾ। ਇਹਦੇ 'ਚ ਕਲਰ ਦੇਖੋ ਕਿੰਨਾ ਜ਼ਿਆਦਾ ਕੀਤਾ ਹੋਇਆ ਹੈਗਾ ਤੇ ਪਰ ਇਹ ਉਹਦੇ ਨਾਲੋਂ ਖਸਤਾ ਹਾਲਤ 'ਚ ਹੋਈ ਪਈ ਹੈਗੀ। ਕੋਲੇ ਚੱਲ ਕੇ ਦਿਖਾਉਣੇ ਹੈਗੇ ਆਪਾਂ। ਇਹ ਸੋਚਣ ਵਾਲੀ ਗੱਲ ਆ ਵੀ ਉਦੋਂ ਵੀ ਮਿਸਤਰੀਆਂ ਨੇ ਇਹਦੇ ਤੇ ਕਿੰਨਾ ਧਿਆਨ ਦੇ ਕੇ ਬਣਾਈਆਂ ਨੇ ਹਨਾ ਇਹ। ਆਹ ਤੁਸੀਂ ਦੇਖ ਲਓ, ਇੱਥੇ ਕੋਈ ਅੰਦਰ ਜਾਂਦਾ ਆਉਂਦਾ ਨਹੀਂ, ਪਤਾ ਨਹੀਂ ਕਾਹਦਾ ਖੜਕਾ ਹੋਈ ਜਾਂਦਾ, ਝਾਂਜਰਾਂ ਜਿਹੀਆਂ ਖੜਕੀਆਂ ਨੇ, ਪਤਾ ਨਹੀਂ ਕੀ ਆ। ਆਹ ਤੁਸੀਂ ਦੇਖ ਲਓ, ਆਵਾਜ਼ ਸੁਣਦੀ ਹੋਊਗੀ ਤੁਸੀਂ, ਆਵਾਜ਼ ਸੁਣਿਓ। ਇੱਥੇ ਨਾ ਕਬੂਤਰਾਂ ਨੇ ਬੱਚੇ ਬੱਚੇ ਕੱਢ ਰੱਖਿਆ ਹੈਗਾ। ਦੇਖੋ ਕਿੰਨਾ ਗੰਦ ਪਾ ਰੱਖਿਆ, ਸਾਰਾ ਕਬੂਤਰਾਂ ਨੇ ਪਾਇਆ ਹੋਇਆ ਹੈਗਾ। ਪਤਾ ਨਹੀਂ ਸ਼ਾਇਦ ਤੱਕ ਚਮਗਿੱਦੜ ਹੋਣ। ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਉੱਪਰ, ਉੱਠ ਕੇ ਵੀ ਨਾ ਆ ਜਾਣ ਕਿਤੇ। ਉਹ ਤੁਸੀਂ ਦੇਖ ਲਓ, ਚਾਮ ਝੜਕਾਈਆਂ ਨੇ। ਤੇ ਆਹ ਦੇਖੋ ਕਿੰਨਾ ਗੰਦ ਪਾ ਰੱਖਿਆ, ਤਾਂਹੀਓ ਇੱਧਰ ਕੋਈ ਇੱਥੇ ਆਉਂਦਾ ਹੀ ਨਹੀਂ ਹੈਗਾ, ਤਾਂ ਕਰਕੇ ਇੱਥੇ ਜ਼ਿਆਦਾ ਇਹਦੀ ਹਾਲਤ ਖਰਾਬ ਹੋਈ ਜਾਂਦੀ ਹੈ ਉਨੀ। ਜਿਵੇਂ ਇੱਧਰ ਇੰਨੀਆਂ ਪੁਰਾਣੀਆਂ ਇਮਾਰਤਾਂ ਨੇ ਹਨਾ, ਇਹਨਾਂ ਨੂੰ ਸਾਂਭਣਾ ਚਾਹੀਦਾ ਸੀਗਾ। ਚਾਹੇ ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ, ਅਸਲ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ। ਜੇ ਨਹੀਂ ਸਰਕਾਰ ਦੀ ਜ਼ਿੰਮੇਵਾਰੀ, ਸਰਕਾਰ ਆਪਣੀ ਨਹੀਂ ਜ਼ਿੰਮੇਵਾਰੀ ਸਮਝਦੀ ਸੀ, ਤਾਂ ਜਿਹੜੇ ਇਹਨਾਂ ਨੂੰ ਮੰਨਣ ਵਾਲੇ ਲੋਕਾਂ ਨੂੰ, ਉਹਨਾਂ ਦਾ ਫਰਜ਼ ਬਣਦਾ ਸੀਗਾ ਹਨਾ ਵੀ ਇਹਨਾਂ ਦੇ ਜਿਹੜਾ ਆਪਾਂ ਜਿਵੇਂ ਕਹਿ ਦਈਏ ਮੁਸਲਮ ਭਾਈਚਾਰੇ ਨੂੰ, ਉਹਨਾਂ ਦਾ ਹੱਕ ਬਣਦਾ ਸੀਗਾ ਇਹਨਾਂ ਨੂੰ ਸਾਂਭਣ ਦਾ, ਤੇ ਜਾਂ ਕੋਈ ਹੋਰ ਪਿੰਡ ਵਾਲਿਆਂ ਦਾ ਜਿਨ੍ਹਾਂ ਦੇ ਜੂਹ 'ਚ ਪੈਂਦੀਆਂ ਨੇ ਇਹ ਇਮਾਰਤਾਂ, ਉਹਨਾਂ ਦਾ ਹੱਕ ਬਣਦਾ ਸੀ ਸਾਂਭਣ ਦਾ। ਤੇ ਆ ਇੱਕ ਕੋਈ ਘੜੀ ਡਿੱਗੀ ਪਈ ਆ, ਪਤਾ ਨਹੀਂ ਕੌਣ ਕੋਈ ਆਇਆ ਹੋਊ ਇੱਥੇ। ਘੜੀ ਚੱਲੀ ਵੀ ਜਾਂਦੀ ਹੈਗੀ। ਚਲੋ ਆਪਾਂ ਕੀ ਕਰਨੀ ਹੈ ਹਨਾ, ਪਈ ਰਹਿਣ ਦਿਓ। ਤੇ ਆਹ ਤੁਸੀਂ ਦੇਖੋ, ਤੁਹਾਨੂੰ ਆਪਾਂ ਚਾਰੇ ਪਾਸੇ ਦੀ ਦਿਖਾਉਣੇ ਹੈਗੇ ਇਮਾਰਤ ਇਹ ਸਾਰੀ। ਇਹਦੇ ਉੱਪਰ ਜਾਣ ਨੂੰ ਕੁਛ ਨਹੀਂ ਬਣਿਆ ਹੋਇਆ, ਕੋਈ ਰਸਤਾ ਨਹੀਂ ਹੈਗਾ। ਇਹ ਬਸ ਸਿਰਫ ਇਦਾਂ ਹੀ ਬਣੀ ਹੋਈ ਹੈਗੀ ਤੇ ਇਹਦੀ ਹਾਲਤ ਵੀ ਅੰਦਰੋਂ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈਗੀ।
ਆ ਦੇਖੋ, ਇਹਦੀ ਹਾਲਤ ਇੰਨੀ ਖਰਾਬ ਹੋ ਰਹੀ ਹੈ ਤੇ ਘਾਹ ਘੂਹ ਉੱਗ ਰਿਹਾ, ਮੀਂਹ ਪਈ ਜਾਂਦਾ ਰਹਿੰਦਾ ਤੇ ਉਹਦੇ ਨਾਲ ਘਾਹ ਉੱਗ ਰਿਹਾ। ਕੋਈ ਇਹਦੀ ਸਾਂਭ ਸੰਭਾਲ ਤਾਂ ਹੈ ਨਹੀਂ, ਜਦੋਂ ਦਰਖਤ ਉੱਗਰੀ ਜਾਂਦੇ ਆ ਕੋਲੇ। ਤੁਸੀਂ ਦੇਖ ਲਓ, ਇੱਥੋਂ ਮੁਸ਼ਕ ਮਾਰਦੀ ਇੰਨੀ ਗੰਦੀ। ਹਾਲਤ ਜਮਾਂ ਇਹਦੀ ਖਰਾਬ ਹੋ ਰਹੀ ਹੈਗੀ ਹੁਣ। ਤੇ ਲੈ ਵੀ ਮਿੱਤਰੋ, ਆਪਣੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ? ਆਪਾਂ ਤੁਹਾਨੂੰ ਸਾਰੀਆਂ ਇਮਾਰਤਾਂ ਜਿੰਨੀਆਂ ਵੀ ਸੀਗੀਆਂ Fathegarh sahib 'ਚ, ਪੁਰਾਣੀਆਂ ਇਮਾਰਤਾਂ, ਮਸਜਿਦਾਂ ਕਹਿ ਦਿੰਦੇ ਜਿਨ੍ਹਾਂ ਨੂੰ ਆਪਾਂ, ਬਣੀਆਂ ਹੋਈਆਂ ਸੀਗੀਆਂ, ਤੇ ਆਪਾਂ ਤੁਹਾਨੂੰ ਸਾਰੀਆਂ ਦਿਖਾਤੀਆਂ। ਕਿੰਨੀ ਮਿਹਨਤ ਕਰਕੇ ਆਪਾਂ ਇੱਧਰ ਦੀ ਖੇਤਾਂ ਵਿੱਚ ਦੀ ਆਏ ਹੈਗੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਕਮੈਂਟ ਕਰਕੇ ਜਰੂਰ ਦੱਸੋ ਵੀ ਆਪਣੇ ਬਲੌਗ 'ਚ ਕੋਈ ਘਾਟ ਹੁੰਦੀ ਆ, ਉਹ ਵੀ ਜਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਕਰਿਓ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ।